ਮਾਨਯੋਗ ਐਸਐਸਪੀ ਸਾਹਿਬ ਡਾਕਟਰ ਦਰਪਣ ਆਹਲੂਵਾਲੀਆ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਸਾਡਾ ਆਪਰੇਸ਼ਨ ਹੈ ਮਾਨਯੋਗ ਡੀਜੀ ਸਾਹਿਬ ਦੇ ਹੁਕਮਾਂ ਦਾ ਪ੍ਰਹਾਰ ਟੂ ਜਿਹੜਾ ਚੱਲ ਰਿਹਾ, ਉਹਦੇ ਰਿਗਾਰਡਿੰਗ ਅਸੀਂ ਜਿਹੜਾ ਬੈਡ ਐਲੀਮੈਂਟਸ ਨੂੰ ਜਿਹੜਾ ਨੱਥ ਪਾਉਣ ਲਈ ਨਾਕਾ ਲਾਇਆ। ਸ਼ਹਿਰ ਦੇ ਵਿੱਚ ਜਿੰਨੇ ਵੀ ਕੋਈ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਤੇ ਟ੍ਰੈਫਿਕ ਦੇ ਜਿਹੜੇ ਟੂ ਵੀਲਰ ਵਗੈਰਾ ਜਿਹਦੇ ਕਿਸੇ ਤੇ ਕੋਈ ਨੰਬਰ ਨਹੀਂ ਲੱਗਿਆ ਜਾਂ ਵਿਦਆਊਟ ਡਰਾਈਵਿੰਗ ਲਾਇਸੈਂਸ ਤੁਰੇ ਫਿਰਦੇ ਆ, ਮੈਕਸੀਮਮ ਟ੍ਰੈਫਿਕ ਦੇ ਚਲਾਨ ਕਰ ਰਹੇ ਆ। ਤੇ ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਊਗਾ ਤੇ ਉਹ ਵੀ ਉਹਦੀ ਗੱਡੀ ਵੀ ਅਸੀਂ ਬੰਦ ਕਰਾਂਗੇ। ਉਹਦੇ ਰਿਗਾਰਡਿੰਗ ਹੀ ਅਸੀਂ ਜਿਹੜੇ ਮੇਰੇ ਖਿਆਲ ਹੁਣ ਤੱਕ ਅਸੀਂ ਦਸ ਬਾਰਾਂ ਜਿਹੜੇ ਚਲਾਨ ਕੀਤੇ ਆ।
ਸਰ, ਜੇ ਗੱਲ ਕਰੀਏ ਟਾਈਮਿੰਗ ਇਹਦੀ ਕੀ ਰੱਖੀ ਹੈ ਸ਼ਾਮ ਦੀ ਜੀ?
ਨਹੀਂ, ਟਾਈਮਿੰਗ ਸਾਡੀ ਓਪਨ ਹੈ, ਜੋ ਸਾਰੇ ਸ਼ਹਿਰ ਦੇ ਵਿੱਚ ਸ਼ਿਫਟਿੰਗ ਨਾਕਾ ਅਸੀਂ ਜਿਹੜਾ ਕਵਰ ਕਰਾਂਗੇ। ਇਹ ਸਾਡਾ ਚੱਲੂਗਾ ਬਾਰਾਂ ਇੱਕ ਵਜੇ ਤੱਕ।